ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦੇ ਫਿਜ਼ੀਕਲ ਸਟਾਰਟ ਹੋਣੇ ਸੀ, ਮਤਲਬ ਕਿ ਅੱਜ ਦੀ ਤਰੀਕ ਤੋਂ ਸੱਤ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ, ਪਰ ਉਹਨਾਂ ਦਾ ਫਿਜ਼ੀਕਲ ਡਿਲੇ ਹੋਇਆ, ਠੀਕ ਹੈ। ਜਿਹੜੇ ਸੱਤ ਤਰੀਕ ਵਾਲੇ ਸਟੂਡੈਂਟ ਸੀ, ਉਹਨਾਂ ਦਾ ਫਿਜ਼ੀਕਲ ਡਿਲੇ ਹੋ ਕੇ ਸੋਲਾਂ ਤਰੀਕ ਨੂੰ ਗਿਆ। ਅੱਜ ਆਪਾਂ ਤੁਹਾਨੂੰ ਜਿਹੜੀ ਇਸ ਬਾਰੇ ਵੀ ਇਨਫੋਰਮੇਸ਼ਨ ਦੇਣੀ ਸੀ ਕਿ ਕਿਉਂ ਗਿਆ, ਕਿਹਦੇ ਕਾਰਨ ਜਿਹੜਾ ਹੈਗਾ ਤੁਹਾਡਾ ਇਹ ਫਿਜ਼ੀਕਲ ਡਿਲੇ ਹੋਇਆ। ਤੇ ਕੁਝ ਬੱਚਿਆਂ ਦੀ ਕੁਐਰੀ ਸੀ ਕਿ ਸਰ, ਅਸੀਂ ਫਿਜ਼ੀਕਲ ਦੀ ਡੇਟ ਚੇਂਜ ਕਰੀ ਸੀ, ਅਸੀਂ ਹੈਲਪ ਡੈਸਕ ਦੇ ਵਿੱਚ ਇਨਕੁਆਇਰੀ ਪਾਈ ਸੀ, ਪਰ ਜਿਹੜੀ ਹੈਗੀ ਸਾਨੂੰ ਹਜੇ ਤੱਕ ਕੋਈ ਅਪਡੇਟ ਨਹੀਂ ਮਿਲੀ ਹੈਗੀ। ਤੇ ਅੱਜ ਆਪਾਂ ਤੁਹਾਡੇ ਜਿਹੜੇ ਸਾਰੇ ਡਾਊਟ ਇਸ ਚੀਜ਼ ਬਾਰੇ ਕਲੀਅਰ ਕਰਨੇ ਆ ਕਿ ਤੁਸੀਂ ਕਿਵੇਂ ਚੈੱਕ ਕਰਨਾ ਕਿ ਤੁਹਾਡਾ ਫਿਜ਼ੀਕਲ ਡੇਟ ਚੇਂਜ ਹੋਈ ਆ ਜਾਂ ਨਹੀਂ ਹੋਈ, ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਤੁਸੀਂ ਚੀਜ਼ਾਂ ਦਾ ਧਿਆਨ ਰੱਖਿਓ, ਤੁਸੀਂ ਆਪਣੀ ਮੇਲ ਚੈੱਕ ਕਰਿਓ ਜਾਂ ਕਿਸ ਤਰੀਕੇ ਨਾਲ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਸੱਤ ਤਰੀਕ ਵਾਲੇ ਕੈਂਡੀਡੇਟ ਸੀ, ਜਿਨ੍ਹਾਂ ਦਾ ਅੱਜ ਫਿਜ਼ੀਕਲ ਹੋਣਾ ਸੀ ਆ, ਪਰ ਉਹਨਾਂ ਦਾ ਡਿਲੇ ਹੋ ਗਿਆ, ਫਿਜ਼ੀਕਲ ਜਿਹੜਾ ਕਰਤਾ ਸੋਲਾਂ ਤਰੀਕ ਨੂੰ। ਹੁਣ ਜਿਹੜੇ ਸੱਤ ਤਰੀਕ ਵਾਲੇ ਬੱਚੇ ਨੇ, ਉਹਨਾਂ ਦੇ ਐਡਮਿਟ ਕਾਰਡ ਸੇਮ ਰਹਿਣਗੇ, ਜਾਂ ਮੇਬੀ ਹੋ ਸਕਦਾ ਤੁਹਾਡੇ ਐਡਮਿਟ ਕਾਰਡ ਦੁਬਾਰੇ ਆ ਜਾਣ, ਠੀਕ ਹੈ, ਸੋਲਾਂ ਤਰੀਕ ਲਈ। ਤੇ ਜਿਹੜੇ ਤੁਹਾਡੇ ਐਡਮਿਟ ਕਾਰਡ ਨੇ, ਉਹ ਹੁਣ ਤੁਹਾਡੇ ਸੋਲਾਂ ਤਰੀਕ ਨੂੰ ਤੁਸੀਂ ਲੈ ਕੇ ਜਾਣੇ, ਤੇ ਤੁਹਾਡੇ ਜਿਹੜੇ ਸੋਲਾਂ ਤਰੀਕ ਨੂੰ ਫਿਜ਼ੀਕਲ ਹੋਣਗੇ। ਸਿਰਫ ਜਿਨ੍ਹਾਂ ਦੇ ਸੱਤ ਤਰੀਕ ਨੂੰ ਸੀ, ਜਿਨ੍ਹਾਂ ਦੇ ਅੱਜ ਦੇ ਦਿਨ ਸੀ ਫਿਜ਼ੀਕਲ। ਇਹ ਫਿਜ਼ੀਕਲ ਉਹਨਾਂ ਦੇ ਡਿਲੇ ਕਿਉਂ ਕੀਤੇ ਗਏ? ਇਹ ਜਿਹੜੀ ਹੈਗੀ ਸੀਗੀ, ਮਤਲਬ ਕਿ ਛੁੱਟੀ ਕਰ ਕੀਤੀ ਗਈ ਹੈਗੀ ਮਹਾਰਿਸ਼ੀ ਬਾਲਮੀਕੀ ਜਯੰਤੀ ਦੀ, ਠੀਕ ਹੈ। ਜਿਹੜੀ ਮਹਾਰਿਸ਼ੀ ਬਾਲਮੀਕੀ ਜਯੰਤੀ ਦੀ ਛੁੱਟੀ ਕਰੀ ਗਈ ਸੀ ਸੱਤ ਤਰੀਕ ਦੀ, ਤਾਂ ਕਰਕੇ ਜਿਹੜੇ ਸੱਤ ਤਰੀਕ ਵਾਲੇ ਐਡਮਿਟ ਕਾਰਡ ਸੀਗੇ, ਇਹ ਹੁਣ ਮਤਲਬ ਕਿ ਆਹ ਦੇਖੋ, ਸੇਮ ਐਡਮਿਟ ਕਾਰਡ ਚੱਲਣਗੇ, ਠੀਕ ਹੈ। Bring the same admit card. ਤੁਸੀਂ ਜਿਹੜੇ ਸੇਮ ਐਡਮਿਟ ਕਾਰਡ ਨੇ, ਉਹ ਸੋਲਾਂ ਅਕਤੂਬਰ ਨੂੰ ਲੈ ਕੇ ਜਾਣੇ ਨੇ, ਤੇ ਜਿਹੜੇ ਤੁਹਾਡੇ ਫਿਜ਼ੀਕਲ ਹੈ, ਉਹ ਸੋਲਾਂ ਅਕਤੂਬਰ ਨੂੰ ਹੋਣਗੇ, ਜਿਨ੍ਹਾਂ ਦੇ ਸਿਰਫ ਸੱਤ ਨੂੰ ਸੀ। ਬਾਕੀ ਅੱਠ ਤੋਂ ਲੈ ਕੇ ਪੰਦਰਾਂ ਤੱਕ ਦਾ ਸ਼ਡਿਊਲ ਜਿਹੜੇ ਬੱਚੇ ਸੀ, ਉਹਨਾਂ ਦਾ ਸ਼ਡਿਊਲ ਸੇਮ ਰਹੂਗਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਬੱਚਿਆਂ ਨੇ ਫਿਜ਼ੀਕਲੀ ਕੁਐਰੀ ਪਾਈ ਸੀ ਕਿ ਫਿਜ਼ੀਕਲ ਦੀ ਡੇਟ ਚੇਂਜ ਕਰਨੀ ਸੀ ਉਹਨਾਂ ਲਈ। ਦੇਖੋ, ਅਗਰ ਸਭ ਤੋਂ ਪਹਿਲਾਂ ਤੁਸੀਂ ਟਿਕਟ ਨੰਬਰ ਲੈ ਲਿਆ, ਠੀਕ ਹੈ, ਜਦੋਂ ਤੁਸੀਂ ਹੈਲਪ ਡੈਸਕ ਦੇ ਵਿੱਚ ਮੈਂ ਜਿਹੜੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਸੀ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਹੈਗੀ ਆ ਡੇਟ ਚੇਂਜ ਕਰ ਸਕਦੇ ਹੋ। ਤੁਸੀਂ ਹੈਲਪ ਡੈਸਕ ਦੇ ਵਿੱਚ ਜਾ ਕੇ ਆਪਣਾ ਟਿਕਟ ਨੰਬਰ ਲਿਆ, ਉੱਥੇ ਸਾਰਾ ਕੁਝ ਪ੍ਰੋਸੈਸ ਕਰਿਆ, ਤੁਸੀਂ ਆਪਣੇ ਪਿਕਸ ਅਪਲੋਡ ਕਰੀਆਂ, ਜਿਹੜਾ ਤੁਹਾਡਾ ਪ੍ਰੂਫ ਸੀ ਕਿ ਤੁਹਾਡੇ ਮੈਡੀਕਲ ਚੱਲ ਰਿਹਾ ਜਾਂ ਕੁਛ ਵੀ ਚੱਲ ਰਿਹਾ, ਠੀਕ ਆ। ਤੇ ਉੱਥੇ ਤੁਸੀਂ ਹੈਲਪ ਡੈਸਕ ਦੇ ਵਿੱਚ ਹੀ ਤੁਹਾਨੂੰ ਜਿਹੜੀ ਹੈਗੀ ਆ ਸਾਰੀ ਅਪਡੇਟ ਮਿਲ ਜੂਗੀ। ਤੁਸੀਂ ਹੈਲਪ ਡੈਸਕ ਦੇ ਵਿੱਚ ਜਾ ਕੇ ਜਦੋਂ ਦੁਬਾਰੇ ਖੋਲੋਗੇ, ਉੱਥੇ ਹੀ ਤੁਹਾਨੂੰ ਅਪਡੇਟ ਆਈ ਹੋਊਗੀ ਕਿ ਤੁਹਾਡੀ ਫਿਜ਼ੀਕਲ ਡੇਟ ਚੇਂਜ ਹੋਈ ਆ ਜਾਂ ਨਾ। ਬਾਕੀ ਤੁਹਾਨੂੰ ਨਾਲ ਦੀ ਨਾਲ ਇੱਕ ਮੇਲ ਵੀ ਆ ਜੂਗੀ। ਅਦਰਵਾਈਜ਼ ਤੁਸੀਂ ਪਹਿਲਾਂ ਆਪਣੀ ਜਿਹੜੀ ਹੈਗੀ ਹੈਗੀ ਹੈਲਪ ਡੈਸਕ ਦੇ ਵਿੱਚ ਜਾਓ, ਉੱਥੇ ਚੈੱਕ ਕਰੋ ਕਿ ਤੁਹਾਡਾ ਟਿਕਟ ਨੰਬਰ ਜਿਹੜਾ ਔਨ ਹੋਇਆ, ਮਤਲਬ ਕਿ ਸਾਰਾ ਕੁਛ ਤੁਹਾਨੂੰ ਜਿਹੜਾ ਤੁਸੀਂ ਮਤਲਬ ਕਿ ਕੰਪਲੀਟ ਕਰਿਆ ਪ੍ਰੋਸੈਸ, ਟਿਕਟ ਨੰਬਰ ਲਿਆ ਸੀ, ਤੇ ਟਿਕਟ ਨੰਬਰ ਲੈਣ ਤੋਂ ਬਾਅਦ ਸਾਰਾ ਜਿਹੜਾ ਡਾਟਾ ਫਿਲ ਹੋਣ ਤੋਂ ਬਾਅਦ ਤੁਹਾਡਾ ਉੱਥੇ ਕੋਈ ਅਪਡੇਟ ਆਈ ਆ, ਉੱਥੇ ਜਿਹੜਾ ਤੁਹਾਨੂੰ ਸਾਰੇ ਡਾਟੇ ਬਾਰੇ ਪਤਾ ਲੱਗ ਜਾਊਗਾ ਕਿ ਤੁਹਾਡੀ ਫਿਜ਼ੀਕਲ ਦੀ ਡੇਟ ਅੱਗੇ ਚੇਂਜ ਹੋਈ ਆ ਜਾਂ ਨਹੀਂ। ਕਿਉਂਕਿ ਇਸ ਤਰੀਕੇ ਨਾਲ ਕਈ ਵਾਰੀ ਹੁੰਦਾ ਮੇਲ ਨੈਟਵਰਕ ਇਸ਼ੂ ਕਰਕੇ ਮੇਲ ਨਹੀਂ ਆਉਂਦੀ, ਠੀਕ ਹੈ, ਜਾਂ ਮੇਲ ਨਹੀਂ ਡਿਲੀਵਰ ਹੁੰਦੀ, ਤਾਂ ਕਰਕੇ ਜਿਹੜਾ ਹੈਗਾ ਤੁਹਾਨੂੰ ਨਹੀਂ ਪਤਾ ਲੱਗਦਾ। ਅਗਰ ਜੇਕਰ ਤੁਹਾਡਾ ਕੋਈ ਅਪਡੇਟ ਆਈ ਆ ਤਾਂ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਉਸੇ ਦਿਨ ਹੀ ਫਿਜ਼ੀਕਲ ਦੇਣ ਜਾਣਾ, ਠੀਕ ਹੈ, ਜਿਸ ਦਿਨ ਤੁਹਾਡਾ ਐਡਮਿਟ ਕਾਰਡ ਆਇਆ। ਤੁਸੀਂ ਆਪਣਾ ਐਡਮਿਟ ਕਾਰਡ ਚੈੱਕ ਕਰਦੇ ਰਹੋ, ਆਪਣੇ ਪੋਰਟਲ ਦੇ ਉੱਪਰ ਜਾ ਕੇ ਲੌਗਇਨ ਕਰੋ ਆਪਣੀ I D ਨੂੰ, ਤੇ I D ਦੇ ਵਿੱਚ ਲੌਗਇਨ ਕਰਕੇ ਤੁਸੀਂ ਉੱਥੇ ਆਪਣਾ ਐਡਮਿਟ ਕਾਰਡ ਡਾਊਨਲੋਡ ਕਰ ਲਓ, ਉੱਥੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ ਅਤੇ ਹੈਲਪ ਡੈਸਕ ਦੇ ਵਿੱਚ ਕੁਐਰੀ ਦੇ ਵਿੱਚ ਪਤਾ ਲੱਗ ਜੂ ਕਿ ਤੁਹਾਡਾ ਫਿਜ਼ੀਕਲ ਚੇਂਜ ਹੋਇਆ ਜਾਂ ਨਹੀਂ। ਬਾਕੀ ਹੁਣ ਦੇਖੋ, ਜਿਹੜੇ ਜਿਨ੍ਹਾਂ ਦੇ ਕੱਲ੍ਹ ਤੋਂ ਫਿਜ਼ੀਕਲ ਸਟਾਰਟ ਨੇ ਅੱਠ ਤਰੀਕ ਤੋਂ, ਉਹਨਾਂ ਸਾਰਿਆਂ ਨੂੰ ਬੱਚਿਆਂ ਨੂੰ ਬੈਸਟ ਆਫ ਲੱਕ ਆ ਸਾਡੇ ਵੱਲੋਂ। ਆਪਣੀ ਜਿਹੜੀ ਹੁਣ ਤੁਹਾਡੀ ਦੋ ਚਾਰ ਮਹੀਨਿਆਂ ਦੀ ਜਿਹੜੀ ਮਿਹਨਤ ਸੀ, ਪਹਿਲਾਂ ਤੁਸੀਂ ਸਾਲ ਦੋ ਸਾਲਾਂ ਦੇ ਕੁਝ ਬੱਚੇ ਪੜ੍ਹ ਰਹੇ ਹੋਣ, ਸਾਲ ਛੇ ਮਹੀਨੇ ਜਿੰਨੇ ਵੀ ਬੱਚੇ ਪੜ੍ਹ ਰਹੇ ਹੋਣਗੇ, ਅਤੇ ਉਹਨਾਂ ਬੱਚਿਆਂ ਦੇ ਜਿਹੜੇ ਹੁਣ ਫਿਜ਼ੀਕਲ ਹੋਣੇ ਸੀਗੇ, ਠੀਕ ਹੈ, ਜਿਹੜੇ ਬੱਚੇ ਸਿਲੈਕਟ ਹੋਏ, ਜਿਹੜੇ ਬੱਚਿਆਂ ਨੇ ਫਿਜ਼ੀਕਲੀ ਆਪਣਾ ਮਤਲਬ ਕਿ ਲਿਸਟ ਦੇ ਵਿੱਚ ਨਾਮ ਲੈ ਕੇ, ਉਹਨਾਂ ਸਾਰਿਆਂ ਨੂੰ ਬੈਸਟ ਆਫ ਲੱਕ ਆ। ਤੁਸੀਂ ਆਪਣਾ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਰੂਰ ਆਪਣਾ ਫਿਜ਼ੀਕਲ ਕਲੀਅਰ ਕਰਿਓ ਅਤੇ ਆਪਣੀ ਜਿਹੜੀ ਨੌਕਰੀ ਲੱਗਿਓ, ਠੀਕ ਹੈ। ਬਾਕੀ ਅਗਰ ਕੋਈ ਵੀ ਡਾਊਟ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਡੇ ਜਿਹੜੇ ਸਾਰੇ ਡਾਊਟ ਨੇ ਉਹ ਤੁਹਾਡੇ ਕਮੈਂਟ ਸੈਸ਼ਨ ਦੇ ਵਿੱਚ ਆਪਾਂ ਤੁਹਾਡਾ ਰਿਪਲਾਈ ਕਰ ਦਾਂਗੇ ਅਤੇ ਉੱਥੇ ਜਿਹੜਾ ਹੈਗਾ ਤੁਹਾਡੇ ਸਾਰੇ ਡਾਊਟ ਕਲੀਅਰ ਕਰ ਦਾਂਗੇ। ਬਾਕੀ ਅਗਰ ਇਨਫੋਰਮੇਸ਼ਨ ਚੰਗੀ ਲੱਗੀ ਅੱਜ ਦੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਪੱਚੀ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.